ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਤੇ ਜਿਹਦੇ ਲਈ ਮੈਂ ਇਹ ਵੀਡੀਓ ਵੀ ਬਣਾ ਰਿਹਾ ਹਾਂ। ਤੇ ਸਾਧ ਸੰਗਤ ਜੀ, ਅਕਸਰ ਨਾ ਇੱਕ ਪ੍ਰੋਬਲਮ ਬਹੁਤ ਵੱਡੀ ਆਉਂਦੀ ਤੀ ਬਜ਼ੁਰਗਾਂ ਨੂੰ, ਜਿਨ੍ਹਾਂ ਤੇ ਤੁਰ ਨਹੀਂ ਹੁੰਦਾ ਜਾਂ ਹੈਂਡੀਕੈਪਟ ਜਾਂ ਕੋਈ ਪ੍ਰੋਬਲਮ ਹੁੰਦੀ ਤੀ। ਅਕਸਰ ਜਦ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਆਉਂਦੇ ਤੇ ਨਾ ਪੌੜੀਆਂ ਕਾਫੀ ਸੀ, ਚੜ੍ਹ ਨਹੀਂ ਹੁੰਦੀਆਂ ਤੀਆਂ। ਤੇ ਉਹਨੂੰ ਮੁੱਖ ਰੱਖਦੇ ਹੋਏ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਜਿੰਨਾ ਵੀ ਪ੍ਰਬੰਧਕ ਹੈ, ਉਹਨਾਂ ਨੇ ਆਹ ਜਿਹੜਾ ਕੰਮ ਕੀਤਾ ਨਾ, ਇਹ ਸਭ ਤੋਂ ਵਧੀਆ ਕੀਤਾ ਹੈ। ਮੈਂ ਤੁਹਾਨੂੰ ਦੱਸਦਾ ਬਈ ਆਹ ਦੇਖੋ ਕੰਮ ਚੱਲਦਾ ਨਾ, ਤੇ ਹੋਲੇ ਮਹੱਲੇ ਨੂੰ ਵੱਡਾ ਰਸ਼ ਪੈ ਜਾਂਦਾ ਸੀ। ਜਿੱਦਾਂ ਹੁਣ ਆਹ ਪੌੜੀਆਂ ਚੜ੍ਹ ਨਹੀਂ ਹੁੰਦੀਆਂ ਤੀਆਂ, ਦੂਜੀ ਸਾਈਡ ਵੀ ਪੌੜੀਆਂ। ਹੁਣ ਇੱਕ ਆਹ ਆਪਣਾ ਤੁਸੀਂ ਰੈਂਪ ਬਣਾ ਦਿੱਤਾ, ਆਰਾਮ ਨਾਲ ਹੌਲੀ ਹੌਲੀ ਤੁਰ ਕੇ ਹਲਕੀ ਹਲਕੀ ਜਿਹੀ ਚੜ੍ਹਾਈ ਨਾਲ ਤੇ ਉੱਪਰ ਤਖ਼ਤ ਸਾਹਿਬ ਚੱਲ ਜਾਣਾ। ਜਦੋਂ ਉੱਪਰ ਚੱਲ ਜਾਣਾ ਫਿਰ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜਿੱਦਾਂ ਪੌੜੀਆਂ ਇੱਦਾਂ ਚੜ੍ਹਨ ਨੂੰ ਬੜੀ ਦਿੱਕਤ ਆਉਂਦੀ ਸੀ ਨਾ, ਹੁਣ ਆਹ ਰੈਂਪ ਸਿਸਟਮ ਬਣ ਗਿਆ ਤੇ ਇਹ ਤਖ਼ਤ ਸਾਹਿਬ ਉੱਪਰ ਆਰਾਮ ਨਾਲ ਜਾਇਆ ਜਾ ਸਕਦਾ। ਇਹਦਾ ਕੰਮ ਵੱਡੇ ਜੰਗੀ ਪੱਧਰ 'ਤੇ ਚੱਲ ਰਿਹਾ। ਤੇ ਇਹਦੇ ਵਿੱਚ ਇੱਕ ਹੋਰ ਗੱਲ ਦੱਸਾਂ ਬਈ ਇੱਕ ਨਾ ਲਿਫਟ ਸਿਸਟਮ ਵਾਂਗ ਇੱਥੇ ਲੱਗਣਾ ਹੈ, ਜਿਹੜਾ ਕਿ ਉੱਪਰ ਜਾਊਗਾ ਤਖ਼ਤ ਸਾਹਿਬ 'ਤੇ। ਇਹ ਜਿਹੜਾ ਤਿਆਰ ਹੋ ਰਿਹਾ ਨਾ ਸਿਸਟਮ, ਇਹ ਇੱਥੋਂ ਚੱਲਣਾ। ਇਹ ਮੈਂ ਤੁਹਾਨੂੰ ਦੱਸਦਾ ਬਈ ਇੱਥੋਂ ਸਿਸਟਮ ਕੱਢਣਾ ਹੀ ਨਹੀਂ, ਇਹ ਸਿੱਧਾ ਹੀ ਮੈਂ ਤੁਹਾਨੂੰ ਦੱਸ ਦਿੰਦਾ ਕਿੱਥੇ ਲੈ ਕੇ ਜਾਣਾ। ਪੁਲ ਬਣੂਗਾ ਇੱਕ ਪੁਲ ਫਲਾਈ ਓਵਰ ਤਰ੍ਹਾਂ, ਉਹ ਪਤਾ ਕਿੱਥੋਂ ਨਿਕਲਣਾ, ਜਿੱਥੇ ਨਾ ਉਹ ਆਪਣਾ ਪਾਰਕਿੰਗ ਹੈਗੀ ਜਿੱਥੇ ਗੱਡੀਆਂ ਖੜ੍ਹਦੀਆਂ, ਜਿੱਥੇ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੀ ਪਾਰਕਿੰਗ ਹੈ ਨਾ, ਉੱਥੋਂ ਇੱਕ ਪੁਲ ਬਣਨਾ ਜਿਹੜਾ ਹਾਈਟ 'ਤੇ ਜਾਊਗਾ ਉੱਪਰ, ਫਿਰ ਉੱਥੇ ਤੇ ਇੱਥੇ ਸਿੱਧਾ ਇੱਥੇ ਆਊਗਾ ਤੇ ਸਿੱਧਾ ਹੀ ਫਿਰ ਤਖ਼ਤ ਸਾਹਿਬ ਜਾਊਗਾ। ਕਹਿਣ ਦਾ ਮੇਰਾ ਭਾਵ, ਜਿਨ੍ਹਾਂ ਬਜ਼ੁਰਗਾਂ 'ਤੇ ਚੜ੍ਹਾਈ ਨਹੀਂ ਚੜ੍ਹ ਹੁੰਦੀ ਹੈ, ਜਿੱਦਾਂ ਤਖ਼ਤ ਸਾਹਿਬ ਜੀ ਦੀ ਚੜ੍ਹਾਈ ਹੈ ਨਾ, ਉਹ ਨਹੀਂ ਚੜ੍ਹ ਹੁੰਦੀ ਹੈ, ਉਹਨਾਂ ਨੇ ਉੱਥੋਂ ਇੱਕ ਚੜ੍ਹਾਈ ਖਤਮ ਇੱਕ ਤਰ੍ਹਾਂ ਦੀ ਕਰੇ ਦਿੱਤੀ ਹੈ। ਜਿਹਨੇ ਉੱਧਰ ਤੋਂ ਜਾਣਾ ਉੱਧਰੋਂ ਵੀ ਚੱਲ ਜਾਵਾ, ਜਿਹਨੇ ਇੱਧਰੋਂ ਇੱਥੇ ਲਿਫ ਲਿਫਟਾਂ ਲੱਗੂਗੀਆਂ ਇਸ ਸਾਈਡ ਇੱਥੋਂ ਪਾਰਕਿੰਗ 'ਚ, ਉਹ ਉੱਪਰ ਆ ਕੇ ਇੱਕ ਰੈਂਪ ਸਿਸਟਮ ਵੀ ਬਣੂਗਾ। ਰੈਂਪ ਸਿਸਟਮ ਬੰਦਾ ਆਰਾਮ ਨਾਲ ਹੌਲੀ ਹੌਲੀ ਜਿਹੜੀ ਚੜ੍ਹਾਈ ਹੁੰਦੀ ਉੱਪਰ ਚੜ੍ਹ ਸਕਦਾ, ਪੌੜੀਆਂ ਵੀ ਬਣੂਗੀਆਂ, ਲਿਫਟ ਵੀ ਲੱਗੂਗੀ ਤੇ ਉਹ ਇੱਥੇ ਆ ਜੂਗੀ ਸਿੱਧੀ ਤਖ਼ਤ ਸਾਹਿਬ। ਇਹ ਸਭ ਤੋਂ ਵੱਡਾ ਜਿਹੜਾ ਕੰਮ ਹੋਣੇ ਵਾਲਾ ਤਾਂ ਜ਼ਰੂਰੀ ਤਾਂ ਇਹ ਬਹੁਤ ਵਧੀਆ ਕੰਮ ਕੀਤਾ ਤੇ ਜਲਦ ਹੀ ਇਹ ਤਿਆਰ ਹੋ ਜਾਣਾ। ਬਸ ਇੱਧਰ ਦਾ ਕੰਮ ਨੇੜਾ ਹੋ ਚੱਲਿਆ, ਹੁਣ ਇਸ ਸਾਈਡ ਦਾ ਕੰਮ ਸ਼ੁਰੂ ਹੋ ਜਾਣਾ ਹੈ। ਤਖ਼ਤ ਸਾਹਿਬ ਜਿਹੜੇ ਸ਼ਰਧਾਲੂਆਂ 'ਤੇ ਨਹੀਂ ਚੱਲਿਆ ਜਾਂਦਾ ਤਾਂ ਉਹਨਾਂ ਲਈ ਇਹ ਬਹੁਤ ਵੱਡਾ ਉਪਰਾਲਾ ਕੀਤਾ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਨੇ।
ਆਹ ਹੈ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੀ ਪਾਰਕਿੰਗ। ਇੱਥੋਂ ਇੱਕ ਖੂੰਜੇ ਤੇ ਪੌੜੀਆਂ ਵੀ ਲੱਗਣੀਆਂ ਤੇ ਰੈਂਪ ਵੀ ਬਣੂਗਾ ਤੇ ਲਿਫਟ ਵੀ ਲੱਗੂਗੀ, ਜੋ ਕਿ ਕਾਫੀ ਹਾਈਟ ਤੇ ਆ। ਇੱਥੋਂ ਜਾਂਦਾ ਹੋਇਆ ਇਸ ਸਾਈਡ ਨੂੰ ਮੈਂ ਤੁਹਾਨੂੰ ਦੱਸਦਾ, ਤੇ ਇਸ ਪਾਸੇ ਨੂੰ ਉੱਚਾ ਜਾਂਦਾ ਹੋਇਆ ਸਿੱਧਾ ਹੀ ਇਹ ਇੱਥੇ ਪਹੁੰਚਣਾ ਜਿੱਥੇ ਆਹ ਹੈਗਾ ਨਾ, ਇੱਥੇ ਪੁੱਜ ਕੇ ਨਾ ਇੱਥੇ ਪੁਲ ਸਿਸਟਮ ਜਿਹਾ ਜਿਹੜਾ ਬਣਨਾ, ਇੱਥੇ ਰੁਕਣਾ ਉਹ ਸਾਰਾ। ਇੱਥੋਂ ਫਿਰ ਉੱਪਰ ਤੁਸੀਂ ਜਾ ਸਕਦੇ ਹੋ। ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦਾ ਇਹ ਬਹੁਤ ਵੱਡਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਵੀ ਦਰਸ਼ਨ ਕਰਾ ਦੇਣੇ ਜਿਨ੍ਹਾਂ ਤੇ ਨਹੀਂ ਚੜ੍ਹਿਆ ਜਾਂਦਾ ਚੜ੍ਹਾਈ ਜਾਂ ਪੌੜੀਆਂ। ਇਹ ਬਹੁਤ ਵੱਡੀ ਇੱਕ ਦਿੱਕਤ ਆਉਂਦੀ ਸੀ ਜਿਹੜੀ ਇਹ ਹੁਣ ਜਲਦੀ ਸੋਲਵ ਹੋ ਜਾਣੀ ਹੈ। ਤੇ ਇਹਦਾ ਕੰਮ ਵੀ ਕਾਫੀ ਤੇਜ਼ੀ ਨਾਲ ਚੱਲਿਆ ਵਾ। ਤੇ ਇੱਥੋਂ ਇੱਥੋਂ ਸ਼ੁਰੂ ਹੋਊਗਾ, ਇੱਥੋਂ ਇਹਦਾ ਹਾਈਟ ਅੱਪਰ ਆ ਜਾਣਾ, ਹਾਈਟ ਪਰ ਹੈ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।